ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਦੋ ਸਕੇ ਭਰਾਵਾਂ ਦੇ ਵੱਲੋਂ ਬੀਤੇ ਕੱਲ ਬਿਆਸ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਗਈ ਸੀ, ਜਿਸ ਤੋਂ ਬਾਅਦ SHO ਨਵਦੀਪ ਸਿੰਘ ਤੇ ਇਲਜ਼ਾਮ ਲੱਗੇ ਸਨ ਕਿ SHO ਨਵਦੀਪ ਸਿੰਘ ਦੇ ਵੱਲੋਂ ਤਸ਼ੱਦਦ ਢਾਇਆ ਗਿਆ ਹੈ ਅਤੇ ਨੌਜਵਾਨ ਦੀ ਪੱਗ ਉਤਾਰ ਦਿੱਤੀ ਗਈ ਸੀ ਥੱਪੜ ਮਾਰ ਕੇ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਭਖਦਾ ਹੀ ਜਾ ਰਿਹਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁਣ ਸਾਹਮਣੇ ਆਉਣ ਲੱਗੀਆਂ ਨੇ। ਦਰਅਸਲ ਹੁਣ SHO ਨਵਦੀਪ ਸਿੰਘ ਤੇ ਜਿੱਥੇ ਇਲਜ਼ਾਮ ਲੱਗੇ ਨੇ, ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ SHO ਨਵਦੀਪ ਸਿੰਘ ਦੇ ਵੱਲੋਂ ਆਪਣੇ ਅਹੁਦੇ ਦਾ ਗਲਤ ਫਾਇਦਾ ਚੁੱਕਿਆ ਗਿਆ ਹੈ ਅਤੇ ਇਸ ਦੇ ਨਾਲ ਹੀ ਉਸ ਦੇ ਵੱਲੋਂ ਨੌਜਵਾਨਾਂ ਤੇ ਤਸ਼ੱਦਦ ਢਾਇਆ ਗਿਆ, ਜਿਸ ਤੋਂ ਬਾਅਦ ਉਹ ਇਹ ਸਭ ਕੁਝ ਸਹਿ ਨਹੀਂ ਸਕੇ ਅਤੇ ਉਹਨਾਂ ਦੇ ਵੱਲੋਂ ਬਿਆਸ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਗਈ। ਦਰਅਸਲ ਮਾਨਵਜੀਤ ਅਤੇ ਜਸ਼ਨਬੀਰ ਦੋਵੇਂ ਭਰਾ ਸਨ, ਦੋਵੇਂ ਸਕੇ ਭਰਾ ਸਨ, ਜਿਨ੍ਹਾਂ ਦੇ ਵੱਲੋਂ ਬਿਆਸ ਦਰਿਆ ਦੇ ਵਿੱਚ ਛਾਲ ਮਾਰੀ ਗਈ ਹੈ। ਪਹਿਲਾਂ ਜਸ਼ਨਬੀਰ ਸਿੰਘ ਬਿਆਸ ਦਰਿਆ ਦੇ ਵਿੱਚ ਛਾਲ ਮਾਰਦਾ ਤੇ ਫਿਰ ਉਸ ਨੂੰ ਦੇਖ ਕੇ ਜਿਹੜਾ ਮਾਨਵਜੀਤ ਹੁੰਦਾ, ਉਸ ਦਾ ਵੱਡਾ ਭਰਾ, ਉਹ ਵੀ ਬਿਆਸ ਦਰਿਆ ਦੇ ਵਿੱਚ ਛਾਲ ਮਾਰ ਦਿੰਦਾ ਹੈ। ਤਾਂ ਗੋਇੰਦਵਾਲ ਪੁਲ ਤੋਂ ਇਹਨਾਂ ਦੋਵੇਂ ਭਰਾਵਾਂ ਨੇ ਬਿਆਸ ਦਰਿਆ ਦੇ ਵਿੱਚ ਛਾਲ ਮਾਰੀ ਹੈ। ਦਰਅਸਲ ਜਸ਼ਨਬੀਰ ਸਿੰਘ ਆਪਣੇ ਭਰਾ ਨੂੰ ਫੋਨ ਕਰਕੇ ਦੱਸਦਾ ਹੈ ਕਿ ਉਸ ਦੇ ਵੱਲੋਂ ਜਿਹੜੀ ਤਸ਼ੱਦਦ ਢਾਈ ਗਈ ਹੈ, SHO ਨਵਦੀਪ ਸਿੰਘ ਦੇ ਵੱਲੋਂ ਉਸ ਦੇ ਭਰਾ ਮਾਨਵਜੀਤ ਸਿੰਘ ਦੇ ਉੱਤੇ ਜੋ ਤਸ਼ੱਦਦ ਢਾਈ ਗਈ ਹੈ, ਉਹ ਉਹ ਸਹਿ ਨਹੀਂ ਸਕਦਾ ਅਤੇ ਨਵਦੀਪ ਸਿੰਘ ਦੇ ਵੱਲੋਂ ਆਪਣੇ ਅਹੁਦੇ ਦਾ ਗਲਤ ਫਾਇਦਾ ਚੁੱਕਿਆ ਗਿਆ, ਜੋ ਕਿ ਉਹ ਬਹੁਤ ਜ਼ਿਆਦਾ ਗਲਤ ਹੈ। ਇਸ ਕਰਕੇ ਉਹ ਹੁਣ ਜਿਉਣਾ ਨਹੀਂ ਚਾਹੁੰਦਾ, ਉਹ ਬਿਆਸ ਦਰਿਆ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਵੇਗਾ। ਤੇ ਫੋਨ ਤੇ ਗੱਲ ਕਰਦੇ ਕਰਦੇ ਉਸ ਦਾ ਭਰਾ ਉਸ ਦੇ ਕੋਲ ਪਹੁੰਚਦਾ ਹੈ। ਪਹਿਲਾਂ ਜਸ਼ਨਬੀਰ ਬਿਆਸ ਦਰਿਆ ਦੇ ਵਿੱਚ ਛਾਲ ਮਾਰਦਾ ਹੈ ਤੇ ਫਿਰ ਉਸ ਦਾ ਮਾਨਵਜੀਤ ਸਿੰਘ ਢਿੱਲੋਂ ਵੀ ਉਸ ਦੇ ਮਗਰ ਛਾਲ ਮਾਰ ਦਿੰਦਾ ਹੈ। ਤਾਂ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਤੇ ਮੇਰਾ ਨਾਮ ਹੈਗਾ ਜੀ ਮਾਨਵਦੀਪ ਸਿੰਘ ਉੱਪਲ ਤੇ ਰਿਹਾਇਸ਼ੀ ਅਸੀਂ ਹੈਗੇ ਜੀ ਮੋਗੇ ਤੋਂ, ਧਰਮਕੋਟ ਮੇਰਾ ਏਰੀਆ ਜੀ। ਪ੍ਰੈਜ਼ੈਂਟਲੀ ਸਾਡੀ ਰਿਹਾਇਸ਼ ਰਿਹਾਇਸ਼ ਹੈਗੀ ਹੈ ਜਲੰਧਰ ਦੇ ਵਿੱਚ। ਤੇ ਮੈਟਰ ਇਹ ਆ ਵੀ ਸਰ, ਕੱਲ ਮੇਰੀ ਮਾਸੀ ਨਨਾਣ ਦੇ ਬੇਟੇ ਨੇ ਦੋਨੋਂ, ਜਿਨ੍ਹਾਂ ਨਾਲ ਇਹ ਹਾਦਸਾ ਹੋਇਆ। ਤੇ ਅਸੀਂ ਜਲੰਧਰ ਤੋਂ ਦੋ ਦਿਨ ਪਹਿਲਾਂ ਇਹਨਾਂ ਦਾ ਡਿਸਪਿਊਟ ਹੋਇਆ ਸੀਗਾ ਡਿਵੀਜ਼ਨ ਨੰਬਰ ਇੱਕ, ਨਵਦੀਪ ਸਿੰਘ ਇੰਸਪੈਕਟਰ ਨੇ ਤੇ ਇੱਕ ਉੱਥੇ ਲੇਡੀ ਕਾਂਸਟੇਬਲ ਸੀਗੇ ਤੇ ਇੱਕ ਮੁੰਸ਼ੀ ਸਾਹਿਬ, ਉਹਨਾਂ ਨਾਲ ਇਹਨਾਂ ਦਾ ਮਤਲਬ ਉੱਥੇ ਤਲਖੀ ਹੋਈ ਇਹਨਾਂ ਦੀ ਆਪਸ ਦੇ ਵਿੱਚ। ਮਤਲਬ ਕੋਈ ਹੱਥ- ਹੱਥੋਂ ਪਾਈ ਨਹੀਂ, ਮਤਲਬ ਸਿਰਫ ਬਹਿਸ ਬਸਈਆ ਹੋਇਆ, ਫੈਮਿਲੀ ਡਿਸਪਿਊਟ ਸੀਗਾ, ਉਹ ਮੇਨ ਮੈਟਰ ਸੀ ਕੇਸ ਦਾ। ਸੋਲਾਂ ਤਰੀਕ ਨੂੰ ਮਤਲਬ ਦੋਵੇਂ ਪਾਰਟੀ ਨੂੰ ਬੁਲਾਇਆ ਗਿਆ ਉੱਥੇ, ਮਤਲਬ ਇਹ ਕੇਸ ਚੱਲਿਆ ਸਾਰਾ, ਜਿੱਥੇ ਮੇਨ ਰੌਲਾ ਹੈਗਾ ਪੱਗ ਦਾ ਵੀ ਭਾਜੀ ਨੂੰ ਬੁਲਾ ਕੇ ਪਹਿਲਾਂ ਥਾਣੇ ਬੁਲਾਇਆ, ਥਾਣੇ ਬੁਲਾ ਕੇ ਉਹਨਾਂ ਮਾਨਵਜੀਤ ਸਿੰਘ ਢਿੱਲੋਂ ਜਲੰਧਰ ਦੇ ਵਾਸੀ ਨੇ ਜੀ, ਉਹ ਗ੍ਰੀਨ ਪਾਰਕ ਦੇ। ਤੇ ਜੇ ਮੈਟਰ ਤੁਹਾਨੂੰ ਸਾਰਾ ਬਰੀਫ ਚ ਐਕਸਪਲੇਨ ਕਰਦਾ ਕਿ ਤੁਹਾਨੂੰ ਇਹ ਹੈਗੀ ਚੌਦਾਂ ਤਰੀਕ ਦੀ ਮਤਲਬ ਘਟਨਾ ਹੈਗੀ ਆ, ਜਿਸ ਦਿਨ ਮਤਲਬ ਲੜਕੀ ਵੱਲੋਂ ਕੰਪਲੇਂਟ ਹੋਈ ਸੀਗੀ ਤੇ ਲੜਕੀ ਨੇ ਜਿਹੜੀ ਕੰਪਲੇਂਟ ਕੀਤੀ, ਆਨਲਾਈਨ ਕੰਪਲੇਂਟ ਹੋਈ, ਪੁਲਿਸ ਲੜਕੀ ਦੇ ਘਰ ਗਈ ਆ, ਉਹਨੂੰ ਲੈ ਕੇ ਪੁਲਿਸ ਸਟੇਸ਼ਨ ਆ ਗਈ ਆ। ਲੜਕੀ ਅ, ਸਾਡੇ ਦੋਸਤ ਨੇ, ਉਹਨਾਂ ਦੀ ਸਿਸਟਰ ਆ ਲੁਧਿਆਣੇ ਤੋਂ। ਜਿਹੜੀ ਲੜਕੇ ਵਾਲੀ ਪਾਰਟੀ ਉਹ ਜਲੰਧਰ ਦੇ ਨੇ, ਲੋਕਲ ਨੇ, ਤੇ ਉਹਨਾਂ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਸੀਗਾ। ਉਸ ਚੱਕਰ ਦੇ ਵਿੱਚ ਉੱਥੇ ਇਕੱਠੇ ਹੋਏ ਸੀਗੇ। ਚਲੋ ਜੀ, ਇੰਸਪੈਕਟਰ ਸਾਹਿਬ ਅਵੇਲੇਬਲ ਨਹੀਂ ਸੀਗੇ ਵੀ ਪੰਦਰਾਂ ਤਰੀਕ ਨੂੰ ਆਪਣਾ ਪੰਦਰਾਂ ਅਗਸਤ ਕਰਕੇ ਛੁੱਟੀ ਸੀ, ਉਹ ਕਹਿੰਦੇ ਵੀ ਸੋਲਾਂ ਟਾਈਮ ਰੱਖ ਲਓ। ਸੋਲਾਂ ਤਰੀਕ ਨੂੰ ਮਤਲਬ ਦੁਬਾਰਾ ਫਿਰ ਸਾਰਾ ਪਰਿਵਾਰ ਇਕੱਠਾ ਹੋਇਆ। ਮੈਂ ਸੀ ਹਰਿਆਣੇ ਉਸ ਟਾਈਮ, ਮੈਨੂੰ ਇਹਨਾਂ ਦਾ ਸ਼ਾਮੀ ਫੋਨ ਆਇਆ ਵੀ ਇਦਾਂ ਕਰਕੇ ਵੀ ਭਾਜੀ ਨੂੰ ਮਤਲਬ ਅੰਦਰ ਹਵਾਲਾਤ 'ਚ ਬਿਠਾ ਲਿਆ। ਹੋਇਆ ਕਿ ਫੈਮਿਲੀ ਨੇ ਗੱਲ ਕਰ ਲਈ ਸਾਰੀ, ਉਹਨਾਂ ਦਾ ਫੈਮਿਲੀ ਮੈਟਰ ਸੌਰਟ ਆਊਟ ਹੋ ਗਿਆ। ਇਹਨਾਂ ਨੂੰ ਬੁਲਾਇਆ ਗਿਆ ਦੁਬਾਰਾ ਵੀ ਉਹ ਮੁੰਡੇ ਨੂੰ ਬੁਲਾ ਕੇ ਲਿਆਓ। ਇਹ ਬਾਹਰ ਗੱਡੀ 'ਚ ਬੈਠੇ ਸੀ, ਗੱਡੀ 'ਚ ਉਹਨੂੰ ਬੁਲਾ ਕੇ ਲੈ ਕੇ ਗਏ। ਗੱਡੀ 'ਚ ਬੁਲਾ ਕੇ ਤੇ ਅੰਦਰ ਇਹਨਾਂ ਦੀ ਉੱਥੇ ਫਿਰ ਬਹਿਸ ਵਸਿਆ ਹੋਇਆ। ਫਿਰ ਇੰਸਪੈਕਟਰ ਸਾਹਿਬ ਨੇ ਇਹਨਾਂ ਨੂੰ ਬਾਹਰ ਕੱਢਤਾ, ਕਹਿੰਦੇ ਮੈਨੂੰ ਅੰਦਰ ਲੈ ਕੇ ਚੱਲੋ। ਮੁਲਾਜ਼ਮ ਬੁਲਾਏ ਗਏ। ਦੱਸਣ ਦੇ ਮੁਤਾਬਕ ਜਿਵੇਂ ਉਹ ਸਾਰੇ ਹੋਰ ਮੈਂਬਰ ਕਾਫੀ ਮਤਲਬ ਦਸ ਬਾਰਾਂ ਮੈਂਬਰ ਆਲਰੇਡੀ ਅੰਦਰ ਮੌਜੂਦ ਸੀ, ਬਾਕੀ ਸਾਰੇ ਮੈਂਬਰ ਬਾਹਰ ਕੱਢਤੇ। ਇੱਕ ਵੀਰ ਹੋਰ ਨੇ ਨਾਲ, ਉਹ ਮਤਲਬ ਇੱਥੇ ਅਵੇਲੇਬਲ ਹੈ ਨਹੀਂ, ਉਹਨਾਂ ਦੇ ਕੋਲੇ ਸਾਰੀ ਗੱਲ ਹੋਈ, ਉਹਨਾਂ ਨੂੰ ਸਾਰਾ ਮੈਟਰ ਉਹਨਾਂ ਨੇ ਅੱਖੀ ਦੇਖਿਆ, ਉਹਨਾਂ ਨੂੰ ਵੀ ਬਾਹਰ ਕੱਢ ਦਿੱਤਾ ਗਿਆ। ਇਹਨਾਂ ਦੇ ਬ੍ਰਦਰ ਆਏ, ਬ੍ਰਦਰ ਨੂੰ ਉਹਨੇ ਸਾਰੀ ਐਕਸਪਲੇਨ ਕੀਤੀ, ਕਿਉਂਕਿ ਮੈਨੂੰ ਵੀ ਰਸਤੇ 'ਚ ਆਉਂਦਿਆਂ ਜਿਸ ਦਿਨ ਦਾ ਇਨਸੀਡੈਂਸ ਹੈ ਕੱਲ ਦਾ, ਮੈਨੂੰ ਵੀ ਸਾਰਾ ਐਕਸਪਲੇਨ ਕੀਤਾ ਵੀ ਇਦਾਂ ਦਾ ਕਰਕੇ ਮਤਲਬ ਉਸ ਦਿਨ ਗੱਲ ਹੋਈ। ਉਹੀ ਸੇਮ ਚੀਜ਼ ਨੇ ਆਪਦੇ ਬ੍ਰਦਰ ਨੂੰ ਦੱਸੀ ਵੀ ਇਦਾਂ ਕਰਕੇ ਵੀ ਮੈਨੂੰ ਇੰਸਪੈਕਟਰ ਸਾਹਿਬ ਨੇ ਮੇਰੇ ਆਉਂਦਿਆਂ ਪਹਿਲਾਂ ਮੁੱਕਾ ਮਾਰਿਆ, ਬਾਕੀ ਮੁਲਾਜ਼ਮ ਨੇ ਕੁੱਟਮਾਰ ਕੀਤੀ ਔਰ ਕੁੱਟਮਾਰ ਕਰਕੇ ਕਹਿੰਦੇ ਪੱਗ ਲਾ ਆਪਦੀ, ਪੱਗ ਲਾ, ਘੜੀ ਲਾ। ਅਗਰ ਤਾਂ ਕਹਿੰਦੇ ਮੈਨੂੰ ਹਵਾਲਾਤ ਦੇਣਾ ਤੇ ਲਾ ਲਓ, ਅਗਰ ਤੁਸੀਂ ਮੈਨੂੰ ਕਹਿੰਦੇ ਹੋ ਵੀ ਸੀਸੀਟੀਵੀ ਕੈਮਰੇ ਵਾਲੇ ਰੂਮ 'ਚ ਨਹੀਂ ਲੈ ਕੇ ਗਏ, ਲੈ ਕੇ ਇੰਸਪੈਕਟਰ ਸਾਹਿਬ ਦੇ ਕਮਰੇ 'ਚੋਂ ਬਾਹਰ ਆਏ ਆ, ਬਾਹਰ ਆਏ ਆ, ਜਿੱਥੇ ਕੈਮਰੇ ਲੱਗੇ ਸੀ ਉਸ ਪਾਸੇ ਨਹੀਂ ਗਏ, ਜਿੱਥੇ ਕੈਮਰਾ ਨਹੀਂ ਹੈਗਾ ਸੀ ਉਸ ਰੂਮ 'ਚ ਲੈ ਕੇ ਗਏ ਆ, ਉੱਥੇ ਉਹਨਾਂ ਨਾਲ ਕੁੱਟਮਾਰ ਹੋਈ ਆ। ਕੁੱਟਮਾਰ ਕਰਕੇ ਚਲੋ ਜੀ ਇਹਨਾਂ ਨੂੰ ਅੰਦਰ ਹਵਾਲਾਤ 'ਚ ਬਿਠਾਤਾ। ਦੋਵੇਂ ਪਰਿਵਾਰ, ਜਿਹੜਾ ਦੂਜਾ ਕੁੜੀ ਵਾਲਾ ਪਰਿਵਾਰ ਸੀ, ਉਹ ਜਿੰਨਾ ਟਾਈਮ ਉਹ ਸਾਰੀ ਸੀਸੀਟੀਵੀ ਉੱਥੇ ਅਵੇਲੇਬਲ ਆ ਪੁਲਿਸ ਸਟੇਸ਼ਨ ਦੇ ਵਿੱਚ, ਸਾਰੀ ਕਢਾ ਸਕਦੇ ਹੋ, ਦੇਖ ਸਕਦੇ ਹੋ ਵੀ ਕਿਸ ਤਰੀਕੇ ਲੈ ਕੇ ਗਏ ਆ, ਕੀ ਉਹਨਾਂ ਨਾਲ ਜ਼ਿਆਦਤੀ ਕੀਤੀ ਆ। ਫੇਰ ਕੀ ਹੋਇਆ, ਫਿਰ ਉਹਨੇ ਆਪਦੇ ਬ੍ਰਦਰ ਨੂੰ ਛੋਟੇ ਨੂੰ ਦੱਸਿਆ ਵੀ ਮੈਨੂੰ ਇਦਾਂ ਕੁੱਟਮਾਰ ਕੀਤੀ ਆ, ਮੇਰੀ ਪੱਗ ਲਾਹੀ ਆ, ਤੇ ਪੱਗ ਲਾਹ ਕੇ ਤੇ ਮੇਰੇ ਨਾਲ ਮਤਲਬ ਹੱਥੋਂ ਪਾਈ ਕੀਤੀ ਹੈ। ਠੀਕ ਹੈ, ਚਲੋ ਜੀ ਮੁੰਡਾ ਬਾਹਰ ਆ ਗਿਆ, ਫਿਰ ਰੋਟੀ ਦੇਣ ਆਇਆ। ਫਿਰ ਉਹ ਜਿਹੜੀ ਲੇਡੀ ਕਾਂਸਟੇਬਲ ਸੀ ਉਹ ਬਹੁਤ ਗਲਤ ਬੋਲੀ, ਕਹਿੰਦੀ ਤੂੰ ਤਾਂ ਜ਼ਹਿਰ ਦੇ ਦੇਂਗਾ। ਉਹ ਕਹਿੰਦਾ ਮੇਰਾ ਭਰਾ ਹੈ, ਮੈਂ ਜ਼ਹਿਰ ਥੋੜੀ ਦੇਵਾਂਗਾ ਇਹਨੂੰ। ਇਹ ਮੁੰਡੇ ਦੇ ਭਾਈ ਦੇ ਦੱਸਣ ਦੇ ਮੁਤਾਬਕ ਵੀ ਜਿਹੜੇ ਉਹਦੇ ਬ੍ਰਦਰ ਨਾਲ ਜਿਹੜੀ ਮਤਲਬ ਗੱਲਬਾਤ ਹੋਈ, ਕਿਉਂਕਿ ਹੈ ਤਾਂ ਸਾਰੇ ਵੀਰ ਨਾਲ ਇਕੱਠੇ ਸੀਗੇ। ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਕੱਲ ਪੰਜ ਤਕਰੀਬ ਤਕਰੀਬਨ ਪੰਜ ਕੁ ਵਜੇ ਮੈਨੂੰ ਫੋਨ ਆਇਆ ਵੀ ਮਾਨਵ, ਕਿਉਂਕਿ ਮੇਰਾ ਨਾਮ ਹੀ ਮਾਨਵ ਹੀ ਹੈ ਜੀ, ਵੀ ਮਾਨਵ ਵੀ ਮੈਂ ਇਸ ਟਾਈਮ ਸ਼ਾਸਤਰੀ ਮਾਰਕੀਟ ਦੇ ਕੋਲੇ ਆ, ਵੀ ਤੂੰ ਮੇਰੇ ਕੋਲੇ ਆ ਉੱਥੇ। ਮੈਂ ਮੈਟਰ ਪੁੱਛਿਆ, ਮੈਟਰ ਦੱਸਿਆ ਨਹੀਂ। ਚਲੋ ਮੈਂ ਉੱਥੇ ਚਲਾ ਗਿਆ, ਨਾਲ ਸਾਡੇ ਹੋਰ ਵੀ ਵੀਰ ਇਕੱਠੇ ਸੀਗੇ ਉੱਥੇ। ਦੱਸਿਆ ਉਹਨੇ ਕਿਸੇ ਨੂੰ ਨਹੀਂ, ਕਹਿੰਦਾ ਇਦਾਂ ਕਰਕੇ ਵੀ ਪ੍ਰੋਬਲਮ ਹੈ, ਵੀ ਪੁੱਠੀਆਂ ਪੁੱਠੀਆਂ ਗੱਲਾਂ ਕਰਦਾ, ਸਵੇਰ ਦਾ ਫੋਨ ਨਹੀਂ ਚੱਕਦਾ ਪਿਆ। ਤੇ ਕਹਿੰਦਾ ਵੀ ਮੈਂ ਮਰ ਜਾਣਾ, ਵੀ ਆਪਣੇ ਨਾਲ ਧੱਕਾ ਹੋਇਆ, ਵੀ ਜ਼ਿਆਦਤੀ ਹੋਈ ਹੈ ਆਪਣੀ, ਮਤਲਬ ਭਰਾ ਦੀ ਪੱਗ ਲਾਤੀ, ਵੀ ਮੇਰੇ ਪੱਲੇ ਕੱਖ ਨਹੀਂ ਹੈਗਾ, ਵੀ ਮੈਂ ਨਹੀਂ ਮੈਂ ਨਹੀਂ ਰਹਿਣਾ, ਮੈਂ ਨਹੀਂ ਬਚਣਾ, ਮੈਂ ਸੁਸਾਈਡ ਕਰ ਲੈਣਾ। ਇਹ ਵਰਡਿੰਗ ਉਹ ਬੋਲਦਾ ਪਿਆ ਸੀ ਵਾਰ-ਵਾਰ। ਚਲੋ ਜੀ ਗੱਡੀ 'ਚ ਬਹਿ ਕੇ ਰਸਤੇ 'ਚ ਆਉਂਦਿਆਂ ਸਾਡੀ ਮਤਲਬ ਸਪੀਕਰ ਦੀ ਤਿੰਨ ਚਾਰ ਵਾਰੀ ਗੱਲ ਹੋਈ, ਵੀਡੀਓ ਕਾਲ ਵੀ ਕੀਤੀ, WhatsApp ਕਾਲ ਵੀ ਕੀਤੀ, ਮਤਲਬ ਨਾਰਮਲ ਕਾਲਾਂ ਤੇ ਵੀ ਗੱਲ ਹੁੰਦੀ ਰਹੀ। ਸਮਝਾਉਂਦੇ ਰਹੇ ਵੀ ਯਾਰ ਵੀ ਪਿੱਛੇ ਮਾਂ ਪਿਓ ਨੇ, ਦਾਦਾ ਜੀ ਪਏ ਨੇ, ਵੀ ਫੈਮਿਲੀ ਦੇ ਪਿੱਛੇ ਰੁੱਲ ਜਾਣਗੇ ਸਾਰੇ, ਵੀ ਤੂੰ ਕੀ ਮਤਲਬ ਗਲਤ ਕੰਮ ਨਾ ਕਰੀ ਉਦਾਂ ਦਾ।
ਚਲੋ ਉਸ ਗੱਲ ਤੇ ਨਹੀਂ ਆਇਆ, ਉਹਨੇ ਸਾਨੂੰ ਲੋਕੇਸ਼ਨ ਨਹੀਂ ਦੱਸੀ। ਜਲੰਧਰ ਅਸੀਂ ਮਤਲਬ ਫਿਰਦੇ ਰਹੇ ਹਾਂ। ਫਿਰ ਮੈਂ ਇੱਕ ਦੋ ਆਪਦੇ ਵਾਕਫ ਬੰਦਿਆਂ ਨੂੰ ਨੰਬਰ ਵੀ ਭੇਜਿਆ ਵੀ ਇਹਦੀ ਲੋਕੇਸ਼ਨ ਜੇ ਕਿਸੇ ਅਫਸਰ ਤੋਂ, ਪੁਲਿਸ ਤੋਂ ਟਰੇਸ ਕਰਾਈ ਜਾਵੇ ਤੇ ਆਪਾਂ ਜਾ ਕੇ ਉੱਥੇ ਜਾਂ ਆਪਾਂ ਕਿਤੇ ਕੰਪਲੇਂਟ ਕੀਤੀ ਵੀ ਮੁੰਡਾ ਸਵੇਰ ਦਾ ਫੋਨ ਨਹੀਂ ਚੱਕਦਾ, ਨਾ ਮਿਲਦਾ ਪਿਆ। ਇੰਨੀ ਦੇਰ ਨੂੰ ਫੋਨ ਚੱਕ ਲਿਆ ਉਹਨਾਂ ਨੇ। ਫੋਨ ਚੱਕ ਕੇ ਕਿਹਾ ਵੀ ਯਾਰ ਮੇਰੀ ਗੱਡੀ ਉਹ ਆਪਦੇ ਬ੍ਰਦਰ ਦੀ ਲੈ ਕੇ ਆਏ ਹੋਏ ਸੀਗੇ। ਉਹਨੇ ਕਿਹਾ ਵੀ ਮੇਰੀ ਗੱਡੀ ਦਾ ਦੇ ਦੇ, ਵੀ ਮੇਰੀ ਗੱਡੀ ਬਿਨਾਂ ਸਰਦਾ ਨਹੀਂ। ਉਹ ਕਹਿੰਦਾ ਗੱਡੀ ਤੇਰੀ ਬਿਆਸ ਦੇ ਦਰਿਆ ਤੇ ਖੜੀ ਹੈ। ਅਸੀਂ ਉੱਥੋਂ ਗੱਡੀ ਖਿੱਚੀ ਜਲੰਧਰੋਂ, ਉਹੀ ਜਿਹੜਾ ਸਮਾਂ ਘੰਟਾ ਸਵਾ ਘੰਟਾ ਜਿੰਨਾ ਵੀ ਮਤਲਬ ਵਿੱਚ ਸਮਾਂ ਲੱਗਾ, ਅਸੀਂ ਇੱਥੇ ਪਹੁੰਚ ਗਏ ਹਾਂ। ਗੱਡੀ ਮਤਲਬ ਬੈਰੀਅਰ ਤੋਂ ਮਤਲਬ ਕਾਫੀ ਪਿੱਛੇ ਖੜੀ ਹੋਈ ਸੀ ਗੋਇੰਦਵਾਲ ਪੁਲ ਤੇ, ਹਾਂਜੀ।
ਗੋਇੰਦਵਾਲ ਪੁਲ ਤੇ।
ਤੇ ਉੱਥੇ ਗੱਡੀ 'ਚ ਹੈ ਨਹੀਂ ਸੀ ਇਹ। ਚਲੋ ਜੀ, ਉੱਥੋਂ ਅਸੀਂ ਗੱਡੀ ਫਿਰ ਆਪਣੀ ਗਾਂਹ ਮੂਵ ਕਰਕੇ ਬਿਲਕੁਲ ਜਿੱਥੇ ਬੈਰੀਅਰ ਆ, ਜਿੱਥੇ ਨਾਕਾ ਮੇਨ ਲੱਗਾ, ਗੱਡੀ ਉੱਥੇ ਲਾਈ। ਉਤਰੇ, ਦੇਖਿਆ ਦੂਰ ਕਾਫੀ ਮਤਲਬ ਸੈਂਟਰ ਦੇ ਵਿੱਚ ਖੜਾ ਸੀ, ਦੂਰੋਂ ਪਛਾਣ ਆ ਗਈ, ਪੱਗ ਬੰਨੀ ਹੋਈ ਸੀ। ਭਾਜੀ ਕਹਿੰਦੇ ਵੀ ਤੂੰ ਇੱਥੇ ਰੁਕ, ਮੈਂ ਇਹਨੂੰ ਲੈ ਕੇ ਆਉਣਾ। ਮੈਂ ਕਿਹਾ ਚਲੋ ਠੀਕ ਹੈ ਜੀ। ਉਹਨੇ ਜਦੋਂ ਮੁਲਾਜ਼ਮ ਆਇਆ, ਕਹਿੰਦੇ ਵੀ ਗੱਡੀ ਇੱਥੇ ਨਾ ਲਾਓ, ਗੱਡੀ ਮਤਲਬ ਤੁਸੀਂ ਮੂਵ ਕਰ ਦਿਓ, ਦੂਸਰੀ ਹੋਰ ਪਿੱਛੇ ਲਾ ਲਓ। ਮੈਂ ਇੰਨੀ ਦੇਰ 'ਚ ਗੱਡੀ ਮੂਵ ਕਰਕੇ ਪਿੱਛੇ ਗਿਆ ਆਇਆ। ਜਦੋਂ ਮੈਂ ਗੱਡੀ ਲਾ ਕੇ ਵਾਪਸ ਆਇਆ ਤੁਰ ਕੇ, ਉਨੀ ਦੇਰ ਨੂੰ ਦੋਵੇਂ ਇਕੱਠੇ ਸੀ, ਜੱਫੀ ਪਾ ਕੇ ਰੋਈ ਜਾਂਦਾ ਸੀ ਉੱਚੀ ਉੱਚੀ। ਮੈਂ ਤੁਹਾਡੇ ਕੋਲੇ ਗਿਆ, ਮੈਨੂੰ ਹੱਥ ਮਾਰਦਾ, ਕਹਿੰਦੇ ਤੂੰ ਚੱਲ ਇੱਥੋਂ। ਚਲੋ ਮੈਂ ਫਿਰ ਵਾਪਸ ਆ ਗਿਆ। ਮੈਂ ਫਿਰ ਦੁਬਾਰਾ ਜਿੱਥੇ ਉਹ ਪੁਲ ਆ ਉੱਥੇ ਆਪਦਾ ਦੇਖਣ ਲੱਗ ਗਿਆ, ਪਾਣੀ ਦਾ ਫਲੋ ਬੜਾ ਜ਼ਿਆਦਾ ਤੇਜ਼ ਚੱਲਦਾ ਪਿਆ ਸੀ। ਫਿਰ ਪੰਜ ਦਸ ਪੰਦਰਾਂ ਮਿੰਟ ਬਾਅਦ ਮੈਨੂੰ ਸੀ ਵੀ ਜਾ ਕੇ ਕਹਿਣਾ ਚਾਹੀਦਾ, ਕਿਉਂਕਿ ਇਹ ਫਿਰ ਫੋਨ ਤੇ ਮਤਲਬ ਕਦੀ ਅੱਗੇ ਚੱਲ ਜਾਏ, ਦੂਰੋਂ ਉਦੋਂ ਵਿਜ਼ੀਬਿਲਟੀ ਹੈਗੀ ਸੀ ਵੀ ਦੂਰੋਂ ਪਤਾ ਲੱਗਦਾ ਸੀ ਬੰਦਾ ਮੂਵ ਕਰ ਰਿਹਾ। ਭਾਜੀ ਕੋਲ ਖੜੇ ਕੇ ਮਗਰ ਮਗਰ ਜਾਂਦੇ ਸੀ, ਫਿਰ ਵਾਪਸ ਆ ਜਾਂਦੇ ਸੀ। ਉਸ ਦੌਰਾਨ ਮੈਂ ਫਿਰ ਨੇੜੇ ਚਲਾ ਗਿਆ। ਮੈਂ ਕਿਹਾ ਵੀ ਭਾਜੀ ਇਹਨੂੰ ਕਹੇ ਚੱਲੀਏ ਆਪਾਂ ਹੁਣ ਇੱਥੋਂ ਨਿਕਲੀਏ। ਇੰਨੀ ਗੱਲ ਹੋਈ, ਕਹਿੰਦਾ ਕਹਿੰਦਾ ਇਦਾਂ ਨਹੀਂ, ਕਹਿੰਦਾ ਮੈਂ ਪਿਆਰ ਨਾਲ ਲੈ ਕੇ ਜਾਣਾ, ਕੋਈ ਚੱਕਰ ਨਹੀਂ, ਤੂੰ ਟੈਨਸ਼ਨ ਨਾ, ਤੂੰ ਜਾ ਕੇ ਤੂੰ ਖੜ, ਮੈਂ ਆ ਗਿਆ। ਚਲੋ ਜੀ, ਇੰਨੀ ਗੱਲ ਹੋਈ ਹੈ। ਮੈਂ ਇੱਥੋਂ ਮੂਵ ਕਰਕੇ ਜਿੰਨੀ ਕੁ ਮਤਲਬ ਗੱਡੀ ਦੀ ਇੱਥੋਂ ਮਤਲਬ ਪੱਚੀ ਤੀਹ ਫੁੱਟ ਮਤਲਬ ਦੂਰੀ ਤੇ ਮੈਂ ਗਿਆ, ਇੰਨੀ ਦੇਰ ਨੂੰ ਆਵਾਜ਼ ਆਉਂਦੀ ਹੈ ਮਾਨਵਜੀਤ ਢਿੱਲੋਂ ਦੀ, ਜਸ਼ਨ, ਮਤਲਬ ਦੋ ਤਿੰਨ ਵਾਰੀ ਉੱਚੀ ਉੱਚੀ ਬੋਲਿਆ ਜਸ਼ਨ। ਜਸ਼ਨ ਨੇ ਪਹਿਲਾਂ ਛਾਲ ਮਾਰਦੀ, ਮੈਂ ਪਿੱਛੇ ਘੁੰਮ ਕੇ ਦੇਖਿਆ, ਓਨੀ ਦੇਰ ਨੂੰ ਹੀ ਮਾਨਵਜੀਤ ਢਿੱਲੋਂ ਨੇ ਪਿੱਛੇ ਉਹਦੇ ਛਾਲ ਮਾਰਤੀ। ਮੈਂ ਭੱਜ ਕੇ ਉਹਨੇ ਦੇਰ ਨੂੰ ਗਿਆ, ਪਰ ਉੱਥੇ ਉਹ ਆਵਾਜਾਈ ਹੈ ਨਹੀਂ ਸੀ, ਐਕਟਿਵਾ ਵਾਲੇ ਬੰਦੇ ਆਏ, ਕਿਉਂਕਿ ਮੈਨੂੰ ਦੱਸਦਾ ਪਿਆ ਸੀ, ਉਹ ਕਹਿੰਦੇ ਮੇਰੀ ਕੀ ਗੱਲ ਹੋਈ। ਮੈਂ ਤਾਂ ਫਿਰ ਉਹੀ ਫਿਰ ਰੋਣਾ ਪਿੱਟਣਾ ਹੀ ਹੁੰਦਾ, ਬੰਦਾ ਕੀ ਕਰੇ, ਤੇ ਮਜਬੂਰੀ। ਫਿਰ ਮੈਂ ਜਾ ਕੇ ਫਿਰ ਫਾਦਰ ਨੂੰ ਫੋਨ ਕੀਤਾ, ਮੈਂ ਕਿਹਾ ਵੀ ਆਹ ਗੱਲ ਬਣ ਗਈ ਆ ਵੀ ਜਸ਼ਨ ਨੇ ਛਾਲ ਮਾਰਤੀ ਹੈ, ਪਿੱਛੇ ਹੀ ਭਾਜੀ ਨੇ ਛਾਲ ਮਾਰਤੀ ਨੂੰ ਬਚਾਉਣ ਲਈ। ਤੇ ਮੈਂ ਕਿਹਾ ਜੀ ਮੈਂ ਤੁਹਾਨੂੰ ਲੈਣ ਆਉਣਾ ਤਾਂ ਪਿਆ। ਉਹੀ ਮੈਨੂੰ ਸਮਝਾਉਣ ਲੱਗੇ ਕਿਹੜੇ ਪਾਸੇ ਮਾਰੀ, ਕਿਉਂਕਿ ਮੈਨੂੰ ਇਸ ਚੀਜ਼ ਬਾਰੇ ਨੌਲੇਜ ਹੈ ਨਹੀਂ ਸੀ ਵੀ ਦੋ ਏਰੀਏ ਵੱਖਰੇ ਵੱਖਰੇ ਆ। ਉਹ ਕਹਿੰਦੇ ਵੀ ਕਿਹੜੀ ਸਾਈਡ ਮਾਰੀ? ਮੈਂ ਕਿਹਾ ਜੀ ਸੈਂਟਰ ਦੇ ਵਿੱਚ ਸੀ, ਮੈਨੂੰ ਇਹ ਆਈਡੀਆ ਨਹੀਂ ਹੈਗਾ। ਉਹ ਕਹਿੰਦੇ ਵੀ ਜਿੱਥੇ ਨਾਲ ਹੀ ਉਹਨਾਂ ਦੀ ਚੌਂਕੀ ਆ, ਉੱਥੇ ਤੁਸੀਂ ਇਤਲਾਹ ਕਰ ਦਿਓ। ਜਦੋਂ ਮੈਂ ਉੱਥੇ ਪਹੁੰਚਿਆ, ਉਨੀ ਦੇਰ ਨੂੰ ਇੰਸਪੈਕਟਰ ਸਾਹਿਬ ਵੀ ਆ ਗਏ, ਦੋ ਐਸਆਈ ਸੀਗੇ, ਦੋਨੋਂ ਆ ਗਏ। ਤੇ ਮੈਂ ਸਾਰਾ ਮੈਟਰ ਦੱਸਿਆ ਵੀ ਇੱਦਾਂ ਕਰਕੇ ਵੀ ਅਸੀਂ ਉੱਥੋਂ ਆਏ ਆ, ਵੀ ਆਹ ਗੱਲਬਾਤ ਹੋਈ ਹੈ, ਮੁੰਡੇ ਨੇ ਛਾਲ ਮਾਰਤੀ ਹੈ। ਉਹਨਾਂ ਨੇ ਆਪਦੀ ਗੱਡੀ ਕੱਢੀ ਆ, ਨਾਲ ਨਾਲ ਪੁਲ ਤੇ ਸਾਰਾ ਪ੍ਰੋਪਰ ਸਾਰੀ ਗਸ਼ਤ ਕਰਕੇ ਆਏ ਆ। ਤੇ ਮਤਲਬ ਮੇਨ ਮੈਟਰ ਇਹੀ ਆ, ਮੇਨ ਮੈਟਰ ਜਿਹੜਾ ਹੈਗਾ ਜੀ ਸਾਰਾ ਨਵਦੀਪ ਸਿੰਘ ਜਿਹੜੇ ਇੰਸਪੈਕਟਰ ਨੇ, ਉਹਨਾਂ ਤੋਂ ਹੀ ਸਾਰਾ ਮੈਟਰ ਚੱਲਿਆ ਆ, ਜਿੰਨਾ ਮੈਂ ਇਹਨਾਂ ਦੇ ਮੂੰਹੋਂ ਦੇਖਿਆ ਤੇ ਸੁਣਿਆ ਵਾਪਸੀ ਆਉਂਦੇ ਹੋਏ। ਤੇ ਬਾਕੀ ਚਲੋ ਥੋੜਾ ਜਿਹਾ ਹਾਈਲਾਈਟਡ ਵੀ ਨੇ, ਉਹ ਦੱਸ ਰਹੇ ਸੀ ਉਹਨਾਂ ਬਾਰੇ ਵੀ ਇੱਦਾਂ ਕਰਕੇ ਵੀ ਕਰੋਨਾ ਦੇ ਵਿੱਚ ਵੀ ਮਤਲਬ ਕਾਫੀ ਜਿਹੜਾ ਉਹਨਾਂ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ, ਮਸ਼ਹੂਰ ਨੇ ਇੰਸਪੈਕਟਰ ਸਾਹਿਬ।
ਬਟ ਇਹ ਆ ਵੀ ਚੱਕਰ ਇਹ ਆ ਵੀ ਜਿਹੜੀ ਮੇਨ ਜਿਹੜਾ ਜਿਹੜਾ ਕਾਜ਼ ਬਣਿਆ ਡੈਥ ਦਾ, ਉਹ ਹੈਗਾ ਵੀ ਉਹਨੇ ਬਹੁਤ ਇਨਸਲਟਡ ਫੀਲ ਕੀਤਾ ਵੀ ਮੇਰੇ ਭਰਾ ਨਾਲ ਇੰਨੀ ਜ਼ਿਆਦਤੀ ਹੋਈ, ਸਾਡੇ ਪੱਲੇ ਕੱਖ ਨਹੀਂ ਰਿਹਾ। ਕਿਉਂਕਿ ਦੋਵੇਂ ਉੱਦਾਂ ਦਾ ਕਟਿੰਗ ਹੈ, ਪਰ ਦੋਵੇਂ ਪੱਗ ਬੰਨ੍ਹਦੇ ਨੇ।
ਦੋਵਾਂ ਭਰਾਵਾਂ ਦੀ ਡੈਥ ਹੋਈ ਹੈ?
ਦੋਵੇਂ ਭਰਾਵਾਂ ਦੀ। ਮਤਲਬ ਹੁਣ ਅਜੇ ਮਤਲਬ ਕੱਲ ਪਰ ਕੱਲ ਤੱਕ ਤੇ ਸਾਰਾ ਦੇਖ ਕੇ ਆਏ ਆ, ਫਿਰੋਜ਼ਪੁਰ ਤੱਕ ਜਾ ਕੇ ਆਏ ਆ। ਅੱਜ ਵੀ ਸਾਰੀ ਗਸ਼ਤ ਕੀਤੀ, ਸਰਚ ਕੀਤੀ ਆ, ਦੋ ਬੇੜੀਆਂ ਵੀ ਹਾਇਰ ਕੀਤੀਆਂ, ਉਹ ਵੀ ਪੰਦਰਾਂ ਕਿਲੋਮੀਟਰ ਵਿੱਚ ਜਾ ਕੇ ਆਏ ਆ, ਪਰ ਅਜੇ ਤੱਕ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਹੈ। ਫਲੋ ਬਹੁਤ ਜ਼ਿਆਦਾ ਪਾਣੀ ਦਾ। ਮੰਗੇ ਸਾਨੂੰ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਇਹ ਤਾਂ ਮੇਰੇ ਹਾਇਰ ਅਥਾਰਟੀ ਤੱਕ ਅਸੀਂ ਜਾਵਾਂਗੇ, ਉੱਪਰ ਜਾਵਾਂਗੇ। ਦੋ ਘਰ ਦੇ ਦੋ ਪੁੱਤ ਮਰ ਗਏ ਨੇ ਜੀ, ਬੜੀ ਵੱਡੀ ਗੱਲ ਹੈ ਜੀ। ਵੇਖੋ ਜੇ ਅੰਡਰ ਦੇਖ ਰਹੇ ਆ ਵੀ ਕੀ ਸਿਸਟਮ ਬਣਦਾ ਜੀ, ਬਟ ਇਹ ਵੀ ਅਸੀਂ ਇਨਸਾਫ ਮੰਗਦੇ ਆ ਜੀ। ਵੀ ਉਹ ਪਰਿਵਾਰ ਦਾ ਕੀ ਹਾਲ ਹੁੰਦਾ ਹੋਣਾ, ਦੋ ਬੱਚੇ ਨੇ, ਦੋਵੇਂ ਬੱਚੇ ਕਿਸੇ ਦੀ ਬੇਵਕੂਫੀ ਕਰਕੇ, ਕਿਸੇ ਦੀ ਜਿੱਦ ਕਰਕੇ, ਕਿਸੇ ਦੀ ਈਗੋ ਕਰਕੇ ਉਹ ਦੋ ਬੱਚੇ ਚਲੇ ਗਏ ਨੇ। ਇਨਸਾਫ ਤਾਂ ਸਾਡਾ ਮੰਗਣਾ ਜਾਇਜ਼ ਹੈ ਜੀ। ਦੋਨੋਂ ਸ਼ਾਦੀਸ਼ੁਦਾ ਹੈ ਜੀ, ਛੋਟਾ ਵੀ ਸ਼ਾਦੀ, ਵੱਡਾ ਵੀ ਸ਼ਾਦੀਸ਼ੁਦਾ। ਵੱਡੇ ਦੋ ਬੱਚੇ ਹੈ, ਛੋਟੇ ਦੇ ਮਤਲਬ ਬੇਬੀ ਹੈ ਨਹੀਂ, ਸਾਲ ਉਹਦਾ ਜਨਵਰੀ 'ਚ ਵਿਆਹ ਹੋਇਆ ਸੀ, ਮਤਲਬ ਡੇਢ ਅੰਦਾਜ਼ਾ ਲਾ ਲਓ ਵੀ ਅਪਰੋਕਸੀ ਸਾਲ ਤੋਂ ਉੱਪਰ ਹੋ ਗਿਆ। ਤੇ ਉਹ ਵੀ ਪਰਿਵਾਰ ਹੁਣ ਇੱਥੇ ਸਾਡੇ ਕੋਲੇ ਹੋ ਕੇ ਗਿਆ ਆ। ਤੇ ਬਟ ਇਹ ਆ ਵੀ ਬੜਾ ਮਤਲਬ ਧੱਕਾ ਕੀਤਾ ਸਿਰਫ ਇੱਕ ਆਪਣੀ ਈਗੋ ਸੈਟੀਸਫਾਈ ਕਰਨ ਲਈ, ਮਤਲਬ ਸੱਤ ਇਕਵੰਜਾ ਦਾ ਪਰਚਾ ਕੀਤਾ ਗਿਆ। ਜਿਹੜਾ ਮੇਨ ਜਿਹੜੀ ਚੀਜ਼ ਹੈ, ਜਿਹੜੀ ਸਭ ਤੋਂ ਜ਼ਿਆਦਾ ਮੇਨ ਜਿਹੜਾ ਉੱਥੇ ਜਾ ਕੇ ਜਿੱਦਣ ਚੌਦਾਂ ਤਰੀਕ ਨੂੰ ਚੌਦਾਂ ਤਰੀਕ ਨੂੰ ਮੈਂ ਉੱਥੇ ਹਾਜ਼ਰ ਸੀ ਰਾਤ ਨੂੰ, ਉਸ ਦਿਨ ਇੰਸਪੈਕਟਰ ਸਾਹਿਬ ਹੈ ਨਹੀਂ ਸੀ। ਉਹਨਾਂ ਨਾਲ ਫੋਨ ਤੇ ਤਲਖੀ ਹੋਈ ਇਹਨਾਂ ਦੀ ਆਪਸ 'ਚ, ਉਹ ਕੁਝ ਬੋਲੇ ਤੇ ਇਹ ਕਹਿੰਦੇ ਵੀ ਵੀ ਕੁੜੀ ਆ, ਵੀ ਕੱਲੀ ਕੁੜੀ ਨੂੰ ਤੁਸੀਂ ਬਿਠਾਇਆ, ਦਸ ਜਿਹੜਾ ਸਾਰਾ ਪਰਿਵਾਰ ਆ ਉਹ ਆ ਕੇ ਉੱਪਰ ਤੁਸੀਂ ਨਿਆਣੀ ਨਾਲ ਧੱਕਾ ਕਰਦੇ ਪਏ, ਵੀ ਇਹ ਵਾਜਬ ਗੱਲ ਹੈ ਨਹੀਂ। ਫੇਰ ਕੀ ਹੋਇਆ, ਜਿਹੜੀ ਉਹ ਲੇਡੀ ਕਾਂਸਟੇਬਲ ਸੀਗੀ, ਜਿਹੜੀ ਕਹਿੰਦੀ ਵੀ ਮੈਂ ਇੰਚਾਰਜ ਆ ਇੱਥੇ, ਉਹਨਾਂ ਦਾ ਮੇਨ ਰੋਲ ਆ, ਉਹ ਹੀ ਸਭ ਨੂੰ ਉਹੀ ਭਾਜੀ ਨੂੰ ਬੋਲਦੀ ਪਈ ਸੀ ਵਾਰ-ਵਾਰ, ਉਹਨੇ ਹੀ ਮਤਲਬ ਉਹੀ ਕੁੜੀ ਨੂੰ ਮਤਲਬ ਵਾਰ-ਵਾਰ ਦਬਕਾ ਰਹੀ ਸੀ। ਤੇ ਮੇਨ ਰੋਲ ਜਿਹੜਾ ਸਾਰਾ ਸਟਾਰਟ ਹੋਇਆ, ਉਹਨੇ ਹੀ ਇੰਸਪੈਕਟਰ ਸਾਹਿਬ ਦੇ ਕੰਨਾਂ 'ਚ ਅੰਦਰ ਜਾ ਕੇ ਗੱਲ ਕੀਤੀ ਸਾਡੇ ਸਾਹਮਣੇ, ਉਹਨੇ ਆਪਦੇ ਫੋਨ ਤੋਂ ਗੱਲ ਕਰਾਈ ਵੀ ਇਦਾਂ ਕਰਕੇ ਸਾਰੇ ਤਾਂ ਬੋਲਦੇ ਹੋ। ਕਹਿੰਦੇ ਵੀ ਸਾਡੀ ਕੁੜੀ ਔਖੀ ਆ, ਤੁਸੀਂ ਕਾਰਵਾਈ ਨਹੀਂ ਕਰਦੇ। ਉਹ ਕਹਿ ਰਹੀ ਸੀ ਵੀ ਇੱਕ ਰੈੱਡ ਹੁੰਦੀ ਜੀ ਕੰਪਲੇਂਟ, ਇੱਕ ਡਿਫਰੈਂਟ ਦੋ ਕੰਪਲੇਂਟ ਦੱਸੀ, ਦੂਜੇ ਦਾ ਮੈਨੂੰ ਨਾਮ ਨਹੀਂ ਪਤਾ। ਜਿਹੜੀ ਉਹ ਕੰਪਲੇਂਟ ਸੀਗੀ, ਉਹ ਕਹਿੰਦੇ ਸਾਡੀ ਰੈੱਡ ਹੈ ਜੀ, ਬਾਰਾਂ ਘੰਟੇ ਤੱਕ ਵੈਲਿਡ ਹੈ, ਇਸ ਤੋਂ ਬਾਅਦ ਅਸੀਂ ਇੱਥੇ ਕਾਰਵਾਈ ਨਹੀਂ ਕਰ ਸਕਦੇ, ਜਾਂ ਤਾਂ ਇਹਨੂੰ ਬੰਦ ਕਰੋ। ਉਹ ਇਹੀ ਪ੍ਰੈਸ਼ਰ ਕਰ ਰਹੇ ਸੀ। ਮੈਂ ਕਿਹਾ ਜੀ ਸਾਨੂੰ ਤਾਂ ਵੀ ਰੈੱਡ ਵਾਈਟ ਦਾ ਸਾਨੂੰ ਨਹੀਂ ਪਤਾ ਹੈਗਾ ਵੀ ਇਹ ਕੀ ਚੀਜ਼ ਹੈ, ਵੀ ਠੀਕ ਹੈ ਵੀ ਤੁਸੀਂ ਕੁੜੀ ਨੇ ਕੁੜੀ ਕੰਪਲੇਂਟੈਂਟ ਹੈ, ਕੰਪਲੇਂਟੈਂਟ ਕੁੜੀ ਨੂੰ ਤੁਸੀਂ ਥ੍ਰੈਟ ਕਰਦੇ ਪਏ। ਵੀ ਉਹ ਮੁੰਡੇ ਮੁੰਡਾ ਘਰੇ ਆਇਆ, ਉਹਨੂੰ ਕੁੱਟਮਾਰ ਕੀਤੀ ਮੁੰਡੇ ਨੇ, ਸਮਾਨ ਚੱਕ ਕੇ ਆਪਦਾ ਲੈ ਗਿਆ। ਫਿਰ ਕੁੜੀ ਨੇ ਆਪਦੀ ਚਾਚੀ ਨਾਲ ਗੱਲ ਕਰਾਈ। ਉਹ ਪਰਿਵਾਰ ਵੀ ਮਤਲਬ ਤੁਸੀਂ ਥਾਣੇ ਦੀ ਸੀਸੀਟੀਵੀ ਕੱਢੋਗੇ, ਪ੍ਰੋਪਰ ਹਾਈਪਰ ਹੋ ਹੋ ਕੇ ਜਿਹੜਾ ਮੁੰਡਾ ਬਾਹਰ ਗਿਆ, ਬਾਹਰੋਂ ਜਾ ਕੇ ਉਸ ਮੁੰਡੇ ਨੇ ਬੰਦੇ ਮਾਨਵਜੀਤ ਢਿੱਲੋਂ ਨੂੰ ਬਾਹਰੋਂ ਜਾ ਕੇ ਉੱਥੇ ਬਹਿਸ ਬਸਈਆ ਕੀਤਾ, ਅੰਦਰ ਆ ਕੇ ਇੰਸਪੈਕਟਰ ਸਾਹਿਬ ਨੂੰ ਦੱਸਿਆ ਤੇ ਇਦਾਂ ਕਰਕੇ ਕੁਝ ਗਲਤ ਵਰਡਿੰਗ ਬੋਲੀ, ਜੋ ਵੀ ਉੱਥੇ ਮਤਲਬ ਜਿਹੜੇ ਮੈਂਬਰ ਮੌਜੂਦ ਸੀ ਉਹ ਤੁਹਾਨੂੰ ਸਾਰਾ ਦੱਸ ਦੇਣਗੇ ਵੀ ਉੱਥੇ ਚੰਗਾ ਮਾੜਾ ਬੋਲ ਕੇ ਉਹਨਾਂ ਨੂੰ ਪੋਕ ਕਰਕੇ, ਠੀਕ ਹੈ ਜੀ, ਅੰਦਰ ਆ ਗਿਆ। ਅੰਦਰ ਆ ਕੇ ਸਾਰੀ ਗੱਲਬਾਤ ਦੱਸੀ। ਉੱਥੋਂ ਉਹਨਾਂ ਨੇ ਇੰਸਪੈਕਟਰ ਸਾਹਿਬ ਨੇ ਆਪਦੀ ਪੂਰੀ ਕਿਹੜੇ ਕਿਹੜੀ ਕੁੱਟਮਾਰ ਕੀਤੀ ਉਹਦੇ ਨਾਲ। ਕੁੱਟਮਾਰ ਕਰਕੇ ਉਹੀ ਬ੍ਰਦਰ ਨੇ ਦੱਸਿਆ ਸਾਰਾ ਆਪਦਾ ਵੀ ਇਦਾਂ ਮੇਰੇ ਨਾਲ ਹੋਈ ਆ। ਉੱਥੋਂ ਸਾਰਾ ਮੈਟਰ ਸਟਾਰਟ ਹੋਇਆ ਤੇ ਆ ਜਾ ਕੇ ਤੁਹਾਡੇ ਸਾਹਮਣੇ ਦਾ ਨਤੀਜਾ ਆ ਗਿਆ ਜੀ। ਉਹਨਾਂ ਨੇ ਸਾਨੂੰ ਇੰਸਪੈਕਟਰ ਸਾਹਿਬ ਸਾਡੀ ਮੇਲ ਨਹੀਂ ਹੋਇਆ, ਬਟ ਉਹਨਾਂ ਨੇ ਸਾਡੀ ਸਾਰੀ ਗੱਲ ਸੁਣੀ ਹੈ। ਉਹ ਕਹਿੰਦੇ ਸਾਨੂੰ ਤੁਸੀਂ ਦਰਖਾਸਤਾਂ ਤੇ ਲਿਖ ਕੇ ਦੇ ਦਿਓ ਤੇ ਕੱਲ ਨੂੰ ਇੰਸਪੈਕਟਰ ਸਾਹਿਬ ਆ ਜਾਣਗੇ। ਤੇ ਹੁਣ ਤਾਂ ਰਾਊਂਡ ਤੇ ਹੋਣੇ ਆ ਕਿਤੇ, ਮਤਲਬ ਕਿਸੇ ਕੰਮ ਗਏ ਹੋਣੇ ਆ। ਕੱਲ ਅਸੀਂ ਜ਼ਿਆਦਾ ਲੇਟ ਸੀ, ਚਾਰ ਵਜੇ ਤੜਕੇ ਮਤਲਬ ਅਸੀਂ ਆਏ ਸੀਗੇ ਇੱਥੇ ਮਾਰਨਿੰਗ। ਚਲੋ ਉਹਨਾਂ ਨੇ ਸਾਡੀ ਸਾਰੀ ਗੱਲਬਾਤ ਸੁਣੀ। ਹੁਣ ਉਹ ਕਹਿੰਦੇ ਵੀ ਸਾਨੂੰ ਆਪਣੀ ਦਰਖਾਸਤ ਲਿਖ ਕੇ ਦੇ ਦਿਓ, ਫਿਰ ਸਾਹਿਬ ਨਾਲ ਡਿਸਕਸ ਕਰਕੇ ਜੋ ਵੀ ਇਹਦੀ ਅਗਲੀ ਬਣਦੀ ਕਾਰਵਾਈ ਹੋਊਗੀ, ਕੀਤੀ ਜਾਊਗੀ।
ਅ, ਸਾਨੂੰ ਇੱਕ ਦਰਖਾਸਤ ਮੌਸੂਲ ਹੋਈ ਸੀਗੀ ਥਾਣਾ ਤਲਵੰਡੀ ਚੌਧਰੀਆਂ ਦੇ ਵਿੱਚ। ਇੱਕ ਮਾਨਵਜੀਤ ਸਿੰਘ ਐਲੇਜ ਕਰ ਰਹੇ ਨੇ ਕਿ ਦੋ ਲੜਕੇ, ਜਿਨ੍ਹਾਂ ਦਾ ਨਾਮ ਹੈ ਜੀ ਅ, ਮਾਨਵਜੀਤ ਸਿੰਘ ਢਿੱਲੋਂ ਅਤੇ ਜਸ਼ਨਵੀਰ ਸਿੰਘ ਢਿੱਲੋਂ, ਜੋ ਕਿ ਦੋਵੇਂ ਸਕੇ ਭਰਾ ਹਨ, ਹਾਲ ਵਾਸੀ ਗ੍ਰੀਨ ਪਾਰਕ ਜਲੰਧਰ, ਤੇ ਇਹ ਦੋਨਾਂ ਨੇ ਕਿਸੇ ਅ, ਸਿਲਸਿਲੇ ਦੇ ਵਿੱਚ ਅ, ਕਿਸੇ ਮੈਟਰ ਨੂੰ ਲੈ ਕੇ ਡਿਵੀਜ਼ਨ ਨੰਬਰ ਇੱਕ ਜਲੰਧਰ ਕਮਿਸ਼ਨਰੇਟ ਪੁਲਿਸ ਸਟੇਸ਼ਨ ਗਏ ਸੀਗੇ, ਜਿੱਥੇ ਇਹਨਾਂ ਦਾ ਕੋਈ ਕਹਾ ਸੁਣੀ ਹੋਈ, ਜਿਸ ਦੇ ਤਹਿਤ ਮਾਨਵਜੀਤ ਸਿੰਘ ਢਿੱਲੋਂ ਜਿਹੜਾ ਆ ਅ, ਉਸ ਅ, ਉਸ ਦੀ ਇੱਕ ਸੌ ਸੱਤ ਇੱਕ ਸੌ ਇਕਵੰਜਾ ਦੀ ਕਾਰਵਾਈ ਕੀਤੀ ਗਈ ਸੀ ਅ, ਸੋਲਾਂ ਅਗਸਤ ਨੂੰ, who was released on bail on seventeenth. According to the complaint which we have received ਕਿ ਜੀ ਇਹ ਲੜਕਾ ਜਿਹੜਾ ਮਾਨਵਜੀਤ ਸਿੰਘ ਢਿੱਲੋਂ ਹੈ, ਇਹਦਾ ਇਹਦੇ ਮਨ ਤੇ ਤੇ ਇਹਦੇ ਭਰਾ ਦੇ ਮਨ ਤੇ ਬਹੁਤ ਗਹਿਰਾ ਅਸਰ ਹੋਇਆ, ਜਿਨ੍ਹਾਂ ਕਰਕੇ ਉਹਨਾਂ ਨੇ ਅ, ਗੋਇੰਦਵਾਲ ਹਾਈਟੈਕ ਨਾਕੇ ਦੇ ਕੋਲ ਅ, ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਹੈ। Though we have not recovered the bodies, but the investigation has begun. ਅਸੀਂ ਸਾਰਾ ਅ, ਅਸੀਂ ਹੁਣ ਆਪਣੀਆਂ ਟੀਮਾਂ ਲਗਾ ਕੇ ਬਾਡੀਜ਼ ਨੂੰ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਸ ਮਾਮਲੇ ਦੀ ਤਹਿ ਤੱਕ ਪਹੁੰਚ ਕੇ ਤੇ ਬਾਡੀਜ਼ ਦੇ ਮਿਲਣ ਤੋਂ ਬਾਅਦ ਪੋਸਟਮਾਰਟਮ ਕਰਵਾ ਕੇ ਉਹਦੇ ਉਹਨਾਂ ਦੀ ਮੌਤ ਦਾ ਕਾਰਨ ਦੇਖ ਕੇ ਅਗਲੀ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲੈ।